ਜਾੜਿਆ ਆਪਾਂ ਵੀ ਠੀਕ ਠਾਕ ਆ। ਤੇ ਤੁਸੀਂ ਸੋਚਦੇ ਹੋਵੋਗੇ ਕਿ ਆਪਾਂ ਕਿੱਥੇ ਆਏ ਆ, ਤੇ ਆਪਾਂ ਬੀਬੀ ਕੋ ਆਏ, ਕੈਂਡੀ ਬੀਬੀ ਕੋ।
ਤੁਹਾਡਾ ਬਹੁਤ ਧੰਨਵਾਦ, welcome ਭਾਈ ਤੁਸੀਂ ਆਏ।
ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੰਨਾ ਇੰਨਾ ਆਦਰ ਮਾਣ ਕੀਤਾ ਤੁਸੀਂ, ਹਨਾ।
ਨਹੀਂ ਨਹੀਂ, ਕੋਈ ਕੋਈ ਚੱਕਰ ਨਹੀਂ ਭਾਈ, ਹੁਣੀ ਸਾਡੇ ਕੋਲ ਆਏ ਆ। ਅਸੀਂ ਅੱਜ ਵੀਰ ਉਹਨਾਂ ਦੀ ਸੇਵਾ 'ਚ ਹੀ ਆ ਸਾਰੀ ਦਿਹਾੜੀ, ਤੇ ਨਾਲ ਮੇਰਾ ਭਰਾ ਰਾਜੂ।
ਬਾਕੀ ਵੀਰ ਦਾ ਬਹੁਤ ਵਧੀਆ ਸੁਭਾਅ ਆ ਕਹਿ ਲਓ, ਹਨਾ। ਜਿੱਦਾਂ ਵੱਡੇ ਯੂਟਿਊਬਰ ਜਾਂ ਵੱਡੇ ਜਾ ਕੇ ਇੰਸਟਾਗ੍ਰਾਮ ਤੇ ਬੰਦੇ ਨੂੰ ਪੁੱਛਦੇ ਨਹੀਂ, ਜਿਹੜੀ ਸਿੱਧੀ ਗੱਲ ਆ, ਹਨਾ।
ਉਹ ਨਹੀਂ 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 ਨਹੀਂ, ਕੋਈ ਗੱਲ ਨਹੀਂ, ਅਸੀਂ
ਪਰ ਵੀਰ ਦਾ ਇੰਨਾ ਵਧੀਆ ਸੁਭਾਅ ਹੈ ਨਾ, ਮਤਲਬ ਕਹਿਣ ਦੀ ਗੱਲ ਹੀ, ਬੜਾ ਵਧੀਆ ਮਹਾਰਾਜ ਦਾ ਬੜਾ ਵਧੀਆ ਸੁਭਾਅ ਆ।
ਕੋਈ ਧੰਨਵਾਦ ਤੁਹਾਡਾ, ਬਹੁਤ ਧੰਨਵਾਦ, ਬਹੁਤ ਧੰਨਵਾਦ,
ਤੇ ਬਾਕੀ ਆਪਾਂ ਉਦੋਂ ਦੇ ਇੰਜੋਏ ਕਰਦੇ, ਵਲੋਗ ਬਣਾਇਆ ਹੀ ਨਹੀਂ ਆ,
ਸ਼ੁਕਰੀਆ। ਚਾਹ ਵਾਲਾ ਬਲੌਗ ਮਿਸ ਹੋ ਗਿਆ।
ਉਦੋਂ ਦੇ ਆਪਾਂ ਗੱਲਾਂ ਬਾਤਾਂ ਮਾਰਦੇ ਇਦਾਂ ਹੀ।
ਤੇ ਦੂਜੇ ਵੀਰ ਹੁਣੀ ਵੀ ਆ ਗਏ ਆ।
ਲੋਕ ਬਣਾਇਆ ਨਹੀਂ ਵੀਰ ਉਹਨਾਂ ਨੇ।
ਇੱਕ ਮਿੰਟ।
ਤੇ ਬਾਕੀ ਆਪਾਂ ਇਹਦੇ ਸਵੇਰ ਦੇ ਆ ਯਾਰ, ਇੰਨੀਆਂ ਵੀਰ ਜੀ ਹੋਣਾ ਮਤਲਬ ਵਧੀਆ ਪੋਜ਼ਿਟਿਵ ਬੰਦੇ ਆ ਨਾ, ਵੀ ਹੱਦ ਨਹੀਂ ਕਹਿ ਲਓ, ਹਨਾ।
ਵੀਰ ਜੀ, ਤੁਸੀਂ ਵੀ ਕੋਈ ਗੱਲ ਸ਼ੇਅਰ ਕਰੋ, ਵਧੀਆ ਲੱਗਾ ਸਾਡੇ ਘਰ ਆ ਕੇ?
ਪੂਰਾ ਜੀ ਲੱਗਾ, ਇੰਜ ਲੱਗਦਾ ਕਿ ਬਗਾਨੇ ਘਰ ਆਏ ਨਹੀਂ, ਆਪਣੇ ਘਰ ਆਏ।
ਅੱਜ ਰਹਿਣਾ ਜੇ ਫਿਰ, ਅੱਜ ਰਹਿ ਕੇ ਰਹੋ ਅੱਜ ਸਾਡੇ, ਅੱਜ ਤੁਹਾਡੀ ਸੇਵਾ ਜੀ ਅੱਜ।
ਤੇ ਬਾਕੀ ਬਹੁਤ ਵਧੀਆ ਵੀਰ ਦਾ ਸੁਭਾਅ ਆ, ਹਨਾ ਯਾਰ। ਮਤਲਬ ਤੁਸੀਂ ਕਹਿੰਦੇ ਹੋਵੋਗੇ ਜ਼ਿਆਦਾ ਤਾਰੀਫ ਡਿਆ ਕਰਨ, ਵੀਰ ਜੀ ਸੱਚੀ ਤਾਰੀਫ ਦੇ ਲਾਇਕ ਆ।
ਹਾਂ ਭਾਈ,
ਵੀਡੀਓ 'ਚ ਵੇਖਣਾ ਹੋਰ ਹੋਰ ਗੱਲ ਆ, ਪਰ ਜਿਹੜਾ ਰੀਅਲ 'ਚ ਪਤਾ ਮਿਲ ਲੈਂਦਾ, ਵਧੀਆ, ਬਹੁਤ ਵਧੀਆ ਵੀਰ ਦਾ ਸੁਭਾਅ ਆ। ਹਸਾ ਹਸਾ ਕੇ ਸਵੇਰ ਦੇ ਹਸਾਉਣ ਹੀ ਡੇ ਆ।
ਅਸੀਂ ਹੱਸਣੇ ਬੜਾ ਹੱਸੇ ਦਾ ਵੀ ਅੱਜ, ਬੜਾ ਹੱਸੇ ਭਾਜੀ, ਬੜਾ ਹਸਾਉਂਦੇ ਆ। ਉਦਾਂ ਹੀ ਮੈਨੂੰ ਲੱਗਾ ਕਿ ਵੀਰ ਦਾ ਮਾ- ਸੋਹਣਾ ਠੰਡਾ ਸੁਭਾਅ ਆ, ਕਾਮ ਜੇ ਰਹਿੰਦੇ, ਪਰ ਨਹੀਂ, ਬੜਾ ਵੀਰ ਖੁਸ਼ ਮਿਜਾਜ ਬੰਦਾ ਵਾ। ਤੇ ਆਹ ਭਾਜੀ ਘੱਟ ਹਸਾਉਂਦੇ ਆ, ਵੀਰ ਜ਼ਿਆਦਾ ਹਸਾਉਂਦੇ, ਇਹ ਜ਼ਿਆਦਾ ਹੱਸਦੀ ਆ।
ਬਾਕੀ ਬਸ ਪੋਜ਼ਿਟਿਵ ਹੀ ਰਹੀਦਾ ਵਾ ਤੇ ਹਾਂਜੀ, ਕੱਖ ਨਹੀਂ ਲੈਣਾ
ਪੋਜ਼ਿਟਿਵ ਰਹੋ ਤੇ ਇੱਥੋਂ ਕੱਖ ਨਹੀਂ ਲੈ ਜਾਣਾ, ਸਾਰਾ ਕੁਝ ਇੱਥੇ ਹੀ ਰਹਿ ਜਾਣਾ ਵਾ। ਆਪਣੇ ਮਾਂ ਪਿਓ ਦੀ ਸੇਵਾ ਕਰੋ।
ਵਿੱਚੋਂ ਕਈ ਯਾਰ ਲਾਈਫ ਦੀ ਟੈਨਸ਼ਨ ਹੋ ਵੀ ਜਾਂਦੀ, ਪਰ ਆਪਾਂ ਜ਼ਿਆਦਾਤਰ ਪੋਜ਼ਿਟਿਵ ਰਹਿਣ ਦੀ ਕੋਸ਼ਿਸ਼ ਕਰੀਦੀ ਹੈ।
ਨਹੀਂ, ਬਿਲਕੁਲ ਵਧੀਆ ਗੱਲ ਹੈ, ਵਧੀਆ।
ਹਾਂਜੀ ਹਾਂਜੀ। ਤੇ ਬਾਕੀ ਵੀਰ ਹੋਣਾ ਦਾ ਬਹੁਤ ਵਧੀਆ ਸੁਭਾਅ ਆ,
Thank you ਜੀ, thank you, thank you, thank you.
ਮਤਲਬ ਮਜ਼ਾ ਆਉਣ ਡਿਆ ਇੱਥੇ, ਗੱਲਾਂ ਮੁੱਕਣੀ ਗੱਲਾਂ ਮੁੱਕਣੀ ਨਹੀਂ ਡਈਆਂ।
ਮਜ਼ਾ ਆਉਂਦਾ।
ਤੇ ਆਂਟੀ ਦਾ ਵੀ ਬਹੁਤ ਵਧੀਆ ਸੁਭਾਅ ਇਹਨਾਂ ਦੀ ਮੰਮਾ ਦਾ। ਤੇ ਬਾਤ ਵਿਖਾਉਣੇ ਤੁਹਾਨੂੰ
ਬਾਕੀ ਸਾਡੀਆਂ ਮੱਖੀਆਂ ਵੀ ਹੈ ਵਾ, ਅਸੀਂ ਪਾਲੀਆਂ ਹੁਣ। ਮੱਖੀਆਂ ਵੀ ਦੱਸੋ ਸਾਡੀਆਂ ਕਿੱਦਾਂ ਲੱਗੀਆਂ?
ਮੱਖੀਆਂ, ਮੱਖੀਆਂ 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 ਉਹ ਤੇ ਘੱਟ ਹੀ ਦਿਖਦੀਆਂ,
ਉਹ ਗਈਆਂ ਚੌਗਾ ਚੁਗਣ ਗਈਆਂ,
ਚੋ ਚੋਗਾ ਚੁਗੜ ਗਈ ਹੋਣੀਆਂ।
ਆ ਪੈ ਗਈ।
ਮਿਲ ਲੱਗੀ।
ਮੈਨੂੰ ਤਾਂ ਕੀ ਆਂਦਾ।
ਤੇ ਬਾਕੀ ਤੁਹਾਨੂੰ ਅੱਗੇ ਬਲੌਗ ਵਿਖਾਉਂਦੇ ਆ। ਅਜੇ ਆਪਾਂ ਮਤਲਬ ਵੀਡੀਓ ਵੀਡੀਓ ਬਣਾਉਣੀ ਆ, ਫਿਰ ਤੁਹਾਨੂੰ ਵਿਖਾਉਂਦੇ ਆ ਅੱਗੇ ਬਲੌਗ।
ਠੀਕ। ਇਹ ਮੇਰੀ ਜਦੋਂ ਭਾਜੀ ਹੁਣੀ ਆਏ ਨਾ, ਮੇਰੀ ਮੰਮੀ ਨੇ ਝੱਟ ਪਛਾਣ ਲਿਆ, ਕਹਿੰਦੀ ਮੈਂ ਵੀਡੀਓ ਵੇਖਦੀ ਵੀ ਉਹਨਾਂ ਦੀ। ਮੰਮੀ ਤੁਹਾਡੀ ਬੜੀ
ਹਾਂਜੀ, ਮੈਂ ਇਹਨਾਂ ਦੀਆਂ ਸਾਰੀਆਂ ਵੀਡੀਓ ਵੇਖਦੀ ਆ। ਵਧੀਆ ਬੱਚੇ ਆ, ਵਧੀਆ ਕੰਮ ਕਰਦੇ ਆ ਤੇ ਇਹਨੂੰ ਸਾਰੇ ਜਣੇ ਇਹਨਾਂ ਨੂੰ ਸਪੋਰਟ ਕਰੋ।
ਵੇਖ ਲਓ ਕਿੱਡੀ ਮਾਣ ਵਾਲੀ ਗੱਲ ਆ, ਏਡੇ ਵੱਡੇ ਯੂਟਿਊਬਰ ਦੀ ਮੰਮਾ ਸਾਨੂੰ ਮਿਲਦੇ ਆ।
ਉਹ ਨਹੀਂ ਉਹ ਤਾਂ
ਹਾਂ, ਮੈਂ ਇਹਨਾਂ ਦੀ ਵੇਖਦੀ, ਮੈਂ ਸਾਰੀ ਵੀਡੀਓ ਵੇਖਦੀ, ਮੈਂ ਇਹਨਾਂ ਨੂੰ ਫੋਲੋ ਕਰਦੀ ਆ,
ਹਾਂ।
ਕੋਈ ਵੱਡਾ ਨਿੱਕਾ ਨਹੀਂ, ਕੋਈ ਨਹੀਂ, ਸਾਰੇ ਬਰਾਬਰ ਹੀ ਆ।
ਵੀਡੀਓ ਵੇਖਦੀ ਹੁੰਦੀ ਆ। ਹਾਂ, ਸਾਰਾ ਇਹਨਾਂ ਨੂੰ ਸਪੋਰਟ ਕਰੋ, ਜ਼ਰੂਰ ਜ਼ਰੂਰ ਸਪੋਰਟ ਕਰੋ।
ਤੇ ਬਾਕੀ ਮਤਲਬ ਤੁਹਾਨੂੰ ਵਿਖਾਉਣੇ ਆ ਗਾੜੀ, ਅਜੇ ਗੱਲਾਂ ਬਾਤਾਂ ਮੁੱਕਣੀਆਂ ਨਹੀਂ ਸਾਡੀਆਂ, ਚਾਲੂ ਹੀ ਆ ਅਜੇ, ਇਹ ਸ਼ੁਰੂਆਤ ਹੀ ਹੋਈ ਆ।
ਹਾਂ ਜੀ।
ਬਾਕੀ ਵਿਖਾਉਣੇ ਤੁਹਾਨੂੰ। ਇੱਕ ਮਤਲਬ ਹੁਣ ਤੇ ਇਹ ਚੀਜ਼ਾਂ ਦੀ ਇੰਨੀ ਆਦਤ ਹੋ ਗਈ ਹੈ ਨਾ ਕਿ ਇਹਨਾਂ ਗੱਲ ਵੀ ਕਰਾਂਗੇ, ਅੱਗੋਂ ਕੋਈ ਸਤਿ ਸ੍ਰੀ ਅਕਾਲ ਬੁਲਾਊਗਾ ਨਾ, ਮੇਰਾ ਸੱਚੀ ਜਿੱਦਾਂ ਆਪਾਂ ਵੀਰਾਂ ਨਾਲ ਗੱਲ ਕਰੀਦੀ ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਏਦਾਂ ਹੀ ਨਿਕਲ ਗਿਆ। ਇੱਕ ਵਾਰੀ ਮੈਂ ਕਿਸੇ ਨਾਲ ਗੱਲ ਕਰਨ ਡਿਆ ਤੇ ਉਹਨਾਂ ਸਤਿ ਸ੍ਰੀ ਅਕਾਲ ਬੁਲਾਈ, ਮੈਂ ਬੋਲ ਗਿਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੰਨੀ ਫਨੀ ਚੀਜ਼ ਹੋਈ ਨਾ, ਮੇਰੇ ਤੋਂ ਦੁਬਾਰਾ ਉਹ ਗੱਲ ਹੀ ਨਹੀਂ ਹੋਈ, ਉਹਨਾਂ ਨਾਲ ਗੱਲ ਹੀ ਨਹੀਂ ਹੋਈ।
ਹਾਂ, ਨਹੀਂ, ਵੀਡੀਓ ਤੁਹਾਡੀਆਂ ਬਹੁਤ ਸੋਹਣੀਆਂ ਹੁੰਦੀਆਂ ਯਾਰ, ਮੈਂ ਵੇਖਦਾ ਇਦਾਂ ਹੌਲੀ ਹੌਲੀ ਬੰਦਾ ਹੌਲੀ ਹੌਲੀ।
ਹਾਂਜੀ, ਗਰੋ ਹੁੰਦਾ ਵਾ।
ਹਾਂਜੀ। ਹੋਰ ਤੁਸੀਂ ਦੱਸੋ ਆਪਣੀ ਕੋਈ ਗੱਲਬਾਤ?
ਗੱਲਬਾਤ ਵਧੀਆ ਵਾ। ਪਾਪਾ ਨਰਵਸ ਹੋਏ ਤੇ ਥੋੜਾ, ਪਾਪਾ ਬੋਲਦੇ ਨਹੀਂ ਘੱਟ ਆ।
ਗੱਲਬਾਤ ਉਹ ਹੀ ਮੈਂ ਤੁਹਾਨੂੰ ਦੱਸਣ ਡਿਆ
ਨਰਵਸ ਆਪਾਂ ਵੀ, ਮੈਂ ਵੀ ਹੋਇਆ ਨਰਵਸ।
ਹਾਂ,
ਕਰਨ ਦੀ ਵੀਡੀਓ ਦੀ ਗੱਲ ਕਰਦਾ, ਮੈਂ ਉੱਥੋਂ ਹੀ ਸ਼ੁਰੂ ਕੀਤੀਆਂ ਵੀ ਮੈਂ ਜਦੋਂ ਸਾਡਾ ਕੰਮ ਕੁਮ ਗੱਡੀਆਂ ਦਾ ਖਤਮ ਹੋ ਗਿਆ ਨਾ, ਮੈਂ ਜਲੰਧਰ ਡਰਾਈਵਰੀ ਕਰਨ ਚੱਲ ਗਿਆ ਤੇ ਉੱਥੋਂ ਜਿੱਦਾਂ ਵੀ ਅਫਸਰ ਨੂੰ ਕਿਸੇ ਨੂੰ ਛੱਡ ਕੇ ਤੇ ਫ੍ਰੀ ਹੋ ਜਾਣਾ, ਤੇ ਬਸ ਮੈਨੂੰ ਆਦਤ ਹੀ ਇਹੋ ਪੈ ਗਈ ਵੀ ਤੁਹਾਡੀਆਂ ਵੀਡੀਓ ਕੱਢ ਕੱਢ ਵੇਖਣੀਆਂ, ਬੜਾ ਨਜ਼ਾਰਾ ਜਿਹਾ ਆਉਣਾ ਕਿ ਟਾਈਮ ਪਾਸ ਹੋ ਜਾਣਾ।
ਹਾਂਜੀ ਹਾਂਜੀ। ਹਾਂ, ਧੰਨਵਾਦ ਜੀ, ਬਹੁਤ ਧੰਨਵਾਦ।
ਉੱਦਾਂ ਜਦੋਂ ਇਕੱਲੇ ਬੈਠੇ ਨਾ, ਇਹਨਾਂ ਦਾ ਬੜਾ ਚੇਤਾ ਆਈ ਜਾਣਾ ਕਿ ਉਹ ਕਿੱਦਾਂ ਕਰਦੇ ਹੋਣਗੇ, ਕਿੱਦਾਂ।
ਅੱਛਾ ਅੱਛਾ,
ਤੇ ਜਦੋਂ ਫਿਰ ਵੀਡੀਓ ਆਣੀ, ਫਿਰ ਪਤਾ ਨਹੀਂ ਲੱਗਦਾ ਕਿਹੜੇ ਟਾਈਮ ਪਾਸ ਹੋ ਜਾਂਦਾ।
ਸਹੀ ਸਹੀ।
ਬਾਕੀ ਪਾਪਾ ਗੱਲ ਦੱਸਾਂ ਕਾਹਦੀ ਦੱਸਣ ਦੇ ਵੀ ਪਾ- ਜਦੋਂ ਆਪਣੀਆਂ ਟੈਕਸੀਆਂ ਵੇਚੀਆਂ ਸੀ, ਉਦੋਂ ਪਾਪਾ ਨੇ ਤਿੰਨ ਸਾਲ ਗੱਲ ਮਤਲਬ,
ਹੂੰ। ਟੈਕਸੀਆਂ ਕਿਉਂ ਵੇਚਤੀਆਂ ਕਰੀ?
ਫਿਰ ਹੌਲੀ ਹੌਲੀ ਇਹਨਾਂ ਦੇ ਇਲਾਜ ਦੇ ਵਿੱਚ ਇਦਾਂ ਹੀ ਫਿਰ।
ਅੱਛਾ ਅੱਛਾ।
ਹਾਂਜੀ ਹਾਂਜੀ, ਕਦੀ ਕਿਤੇ ਲੈ ਗਏ, ਕਦੀ ਕਿਤੇ।
ਆ ਹੁਣ ਲੋਕੀ ਕਹਿੰਦੇ ਸੋਸ਼ਲ ਮੀਡੀਆ ਇਦਾਂ ਦਾ, ਸੋਸ਼ਲ ਮੀਡੀਆ ਦਾ ਫਾਇਦਾ ਵੀ ਬੜਾ ਵਾ।
ਹਾਂਜੀ ਹਾਂਜੀ
ਤੁਹਾਨੂੰ ਵੇਖ ਲਓ ਹਨਾ, ਲੋਕਾਂ ਨੇ ਚਲੋ ਬਾਹਰੋਂ ਅੰਦਰੋਂ ਹੈਲਪ ਕਰਨੀ ਸਟਾਰਟ ਕੀਤੀ ਤੇ ਉਹ ਵਿਕ ਗਿਆ ਫਿਰ।
ਹਾਂਜੀ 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 ਹਾਂਜੀ। ਤੇ ਉਹ ਫਿਰ ਇਦਾਂ ਹੀ ਕਦੀ ਕਦੇ ਕਦੀ।
ਤੇ ਬਾਕੀ ਵੀਰ ਜੀ ਨੂੰ ਵਿੱਚ ਹਾਸਾ ਆ ਗਿਆ ਸੀ
ਚੇਅਰ ਲੈ ਲਓ।
ਜਿੱਦਾਂ ਜਿੱਦਾਂ ਯਾਰ ਅਸੀਂ ਪਤਾ ਕੀ ਆ, ਬ- ਬ- ਜਿੱਦਾਂ ਹੁਣ ਸਾਨੂੰ ਅਸੀਂ ਕਿਸੇ ਦੀ ਮੰਨ ਲਓ ਕਿਤੇ ਗਏ ਆ ਕਿਤੇ ਵੀਡੀਓ ਬਣਾਉਣ,
ਕਿਉਂਕਿ
ਹਾਂਜੀ।
ਪ੍ਰਮੋਸ਼ਨ ਕਰਨ ਲਾ ਲਓ, ਉਹ ਜਦੋਂ ਕਿਸੇ ਦੀ ਦੁਕਾਨ ਤੇ ਗਾਹਕ ਖਲੋਤੇ ਹੁੰਦੇ ਤੇ ਅਸੀਂ ਜਦੋਂ ਉਹਨਾਂ ਸਾਹਮਣੇ ਕਿਤੇ ਹਾਸਾ ਨਿਕਲ ਜਾਣਾ, ਬੜੀ ਬੇਇੱਜ਼ਤੀ ਜਿਹੀ ਹੁੰਦੀ ਆ ਮਹਿਸੂਸ ਵੀ ਇਹਨਾਂ ਨੇ ਕਹਿਣਾ ਇਹ ਹੈ ਸੰਡੇ ਆ।
ਨਹੀਂ, ਤੁਸੀਂ ਵੀਡੀਓ ਤਾਂ ਦੀਆਂ ਬਣਾਉਂਦੇ ਫਨੀ ਵਧੀਆ ਉਹ ਤੇ।
ਫਨੀ ਬਣਾਉਂਦੇ ਨਾ ਤੁਸੀਂ, ਤੁਹਾਡਾ ਉਹ ਬੋਲਣ ਦਾ ਲੈਦਾ ਉਹ ਆ।
ਉਹ ਆ ਗਏ।
ਮੈਂ ਹੁਣ ਜਿਸ ਟਾਈਪ ਦੀਆਂ ਵੀਡੀਓ ਬਣਾਉਂਦਾ ਮੈਨੂੰ
ਜਦੋਂ ਇਹ ਵੀਡੀਓ ਬਣਾਉਂਦੇ ਆਪਣੀਆਂ, ਤੁਹਾਨੂੰ ਹਾਸਾ ਨਹੀਂ ਆਉਂਦਾ ਸਾਨੂੰ।
ਤੁਸੀਂ ਸਭ ਖੂਨ ਵਧਾਉਂਦੇ ਲੋਕਾਂ ਦਾ।
ਨਹੀਂ, ਖੂਨ ਕਾਹਦਾ ਬਤਾਉਣਾ, ਇਹ ਤੇ ਖੂਨ ਪੀਣ ਵਾਲਿਆਂ ਚ।
ਨਹੀਂ ਵਧੀਆ।
ਨਹੀਂ ਨਹੀਂ, ਅੱਜ ਕੱਲ੍ਹ ਤਾਂ ਇਦਾਂ ਦੀ ਜ਼ਿੰਦਗੀ ਹੋ ਗਈ, ਸਾਰੇ ਵੇਖਿਆ ਹੀ ਯਾਰ।
ਸਵੇਰ ਦੇ ਵੀਰ ਜੀ ਹੱਸਦੇ ਆਪਾਂ, ਸਵੇਰ ਦੇ ਸੱਚੀ ਏਦਾਂ ਕਦੀ ਨਹੀਂ ਹੱਸੇ ਆਪਾਂ, ਮਤਲਬ ਜਿੰਨਾ ਇੱਥੇ ਆਣ ਕੇ ਇੰਜੋਏ ਕੀਤਾ ਵਾ।
ਚਲੋ, ਧੰਨਵਾਦ ਜੀ।
ਹੋਰ ਸੁਣਾਓ ਕੋਈ ਗੱਲ?
ਵੀਰ ਦਾ ਲੈਦਾ ਹੀ ਏਦਾਂ ਦਾ।
ਤੁਸੀਂ ਫਿਰ ਇਧਰੋਂ ਕਿੱਧਰੋਂ ਆਏ ਜੀ?
ਇਹ
ਨਹੀਂ, ਕਿੱਥੋਂ ਦੇ?
ਕਿੱਥੋਂ ਅਸੀਂ ਸਿੱਧਾ ਹੀ ਪਿੰਡੋਂ ਹੀ ਆਏ ਹਾਂ ਇੱਥੋਂ, ਤੇ ਬਟਾਲੇ ਥਾਣੀ।
ਬਟਾਲੇ ਤੋਂ।
ਹਾਂ, ਇੱਧਰੋਂ ਹੀ ਸਿੱਧਾ ਹੀ।
ਤੇ ਬਾਕੀ
ਰੌਣਕਾਂ ਲੱਗੀਆਂ ਜੀ, ਸੱਚੀ ਬੜਾ ਮਜ਼ਾ ਆਇਆ ਦਿਲ ਨੂੰ ਨਾ, ਤੇ ਉਹ ਹੁਣ ਆਉਂਦੇ ਰਿਹਾ ਕਰੋ ਜੀ।
ਠੀਕ ਹੈ, ਜ਼ਰੂਰ ਤੁਸੀਂ ਵੀ ਉੱਥੇ ਜ਼ਰੂਰ।
ਠੀਕ ਆ ਭਾਜੀ। ਨਹੀਂ, ਜ਼ਰੂਰ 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 ਆਵਾਂਗੇ।
ਪਿੰਡ ਆਇਆ ਕਰੋ ਤੁਸੀਂ।
ਮੈਂ ਤੇਰਾ ਭੈਣ ਦਾ ਨੰਬਰ ਵੀ ਇਹ, ਹਾਂ, ਕਲਾਨੌਰ ਤੋਂ ਧਿਆਨਪੁਰ ਉਸ
ਕਲਾਨੌਰ ਲੱਗੇ ਨਾ? ਧਿਆਨ ਪਰ ਉਹ ਹੀ ਠੀਕ ਹੈ।
ਬਟਾਲੇ ਬਾਂਗਰ ਲੱਗੇ, ਬਟਾਲੇ ਬਾਂਗਰ ਲੱਗੇ,
ਓਕੇ।
ਬਟਾਲੇ ਬਾਂਗਰ ਲਾਗੇ।
ਬਾਕੀ
ਜਿੱਧਰ ਨੂੰ ਆਪਾਂ ਗਏ ਸੀ ਘੁੰਮ ਬਟਾਲੇ ਉੱਧਰ
ਪੱਦੋ ਮਣ ਕੇ ਪਿੰਡ ਲੱਗੇ।
ਮਤਲਬ ਐ ਤਾਂ ਲੱਗਣ ਹੀ ਨਹੀਂ ਡਿਆ ਵੀ ਕਿਸੇ ਨੂੰ ਮਿਲਣ ਆਏ ਆ ਜਾਂ ਕਿਸੇ ਨੂੰ ਨਹੀਂ, ਐ ਤਾਂ ਲੱਗਣ ਹੀ ਨਹੀਂ ਡਿਆ, ਮਤਲਬ ਬਹੁਤ ਜ਼ਿਆਦਾ ਮਜ਼ਾ ਜਿਹਾ ਹੀ ਆਉਂਦਾ।
ਤਾਂ ਹੀ ਗਿਆ ਇਹ।
ਬੜਾ ਮਜ਼ਾ ਆਇਆ ਯਾਰ।
ਸਹੀ ਗੱਲ, ਮਤਲਬ ਆਪਣਾ ਆਪਣਾ ਫੀਲ ਹੋਣ ਡਿਆ ਵਾ, ਕੋਈ ਆਪਣਾ ਐ ਨਹੀਂ ਲੱਗਣ ਡਿਆ ਕਿ ਅਸੀਂ ਆਏ ਕਿਸੇ ਨੂੰ ਮਿਲਣ ਆਏ ਜਾਂ ਕੋਈ ਬੰਦੇ ਨੂੰ ਸੈਲੀਬ੍ਰਿਟੀ ਟਾਈਪ ਮਿਲਣ ਆਏ ਆ।
ਨਹੀਂ, ਵਧੀਆ।
ਨਹੀਂ ਯਾਰ, ਅਸੀਂ ਕਾਹਦੇ ਸੈਲੀਬ੍ਰਿਟੀਆਂ ਨੂੰ ਆ ਕਰਦੇ ਆ ਨੂੰ ਰੋਟੀ ਆ ਮੈਂ ਉਹ ਵੀ ਮੰਗ ਮੰਗ ਕੇ ਆ, ਬੜੀ ਰੋਟੀ ਮੰਗੋ ਤੇ ਫਿਰ ਮਿਲਦੀ ਆ।
ਉਹ ਤੇ ਸਾਡੇ ਨਾਲ ਵੀ ਹੁੰਦਾ, ਸਾਡੇ ਨਾਲ
ਵੇਖ ਲਓ, ਜਿੱਦਾਂ ਦਾ ਮਰਜ਼ੀ ਆ ਬੰਦਾ, ਜੋ ਮਰਜ਼ੀ ਆ, ਭਾਵੇਂ ਕੋਈ ਮੰਤਰੀ ਆ, ਭਾਵੇਂ ਸੰਤਰੀ ਆ, ਸਾਰੇ ਘਰ ਉਹੋ ਹੀ ਹੁੰਦਾ ਵਾ, ਘਰ ਹਾਲ ਸਾਰਿਆਂ ਦੇ
ਘਰ ਉਹ ਕੁਛ ਹੁੰਦਾ ਵਾ।
ਘਰ ਤੇ ਬੰਦਾ ਉਹ। ਤੇ ਵਿਆਹ ਵੀ ਉਹਦਾ ਕਦੋਂ ਕਰਨਾ ਫਿਰ?
ਕਿਹਦਾ
ਤੁਸੀਂ ਵਿਆਹ ਨਹੀਂ ਕਰਨਾ?
ਕਰਾਂਗੇ ਪਰ ਹਾਂਜੀ ਜ਼ਰੂਰ, ਜੇ ਤੁਸੀਂ ਸੱਦੋਗੇ ਤੇ
ਮੇਰੇ ਮੇਰੇ ਵਿਆਹ ਤੇ ਆਓਗੇ ਜੇ ਮੈਂ ਕਰਾਉਂਗਾ? ਨਹੀਂ ਭਰਾ, ਅਸੀਂ ਨਹੀਂ ਜਾਂਦੇ। ਮੇਰਾ ਇਰਾਦਾ ਵੀ ਬੰਦਾ ਮੈਂ ਕਰਾ ਲਾਂ ਵਿਆਹ ਯਾਰ, ਵਧੀਆ ਨਾ।
ਆਵਾਂਗੇ। ਕਰਾ ਲਓ, ਕਰਾ ਲਓ, ਕਰਾ ਲਓ, ਵਧੀਆ ਰਹੂਗਾ।
ਤੇ ਸਾਬੀ ਦਾ ਸਾਬੀ ਦਾ ਵੀ ਹੋ ਜਾਣਾ ਚਾਹੀਦਾ ਵਾ।
ਕਰਵਾ ਲਓ, ਹੋਣਾ ਚਾਹੀਦਾ।
ਸਾਬੀ ਕਰਾ ਲਾ ਵਿਆਹ ਯਾਰ, ਕਰਾ ਲਾ ਜਾ ਯਾਰ।
ਆਪਣਾ ਹੱਥ ਵਿਖਾ ਕੇ ਉਹ ਕਿਸੇ ਹੋਰ ਨਾ ਕੰਮ ਕਰਿਓ।
ਸੱਚ ਮੈਂ ਤੁਹਾਨੂੰ ਗੱਲ ਦੱਸਦਾ ਵਾਂ। ਆਇਆ ਇੱਕ ਦਿਨ ਜਿਹੜੇ ਮੰਗਣ ਵਾਲੇ ਹੁੰਦੇ ਬਾਬਾ ਬਾਬਾ ਇਹ ਜੋਗੀ ਜਿਹਾ ਆਇਆ, ਤੇ ਉਹ ਆਇਆ ਤੇ ਮਤਲਬ ਉਹ ਕਹਿੰਦਾ ਕਿ ਤੇਰੇ ਨਿੱਕੇ ਮੁੰਡੇ ਨੇ ਤੇਰੀ ਸੇਵਾ ਨਹੀਂ ਕਰਨੀ।
ਹਾਂ, ਇਹਨਾਂ ਨੂੰ ਆਂਦਾ।
ਇਹਨਾਂ ਨੂੰ ਆਂਦਾ ਵੀ ਤੇਰੇ ਨਿੱਕੇ ਮੁੰਡੇ ਨੇ ਤੇਰੀ ਸੇਵਾ ਨਹੀਂ ਕਰਨੀ, ਇਹਨੇ ਘਰ ਵਾਲੀ ਦੇ ਮਗਰ ਲੱਗ ਜਾਣਾ।
ਅੱਛਾ। ਅੱਛਾ।
ਪੰਦਰਾਂ ਦਿਨ ਮੇਰਾ ਵਿਆਹ ਤੋਂ ਯਕੀਨ ਹੋ ਗਿਆ, ਮੈਂ ਵਿਆਹ ਹੀ ਨਹੀਂ ਕਰਾਉਣਾ।
ਤੇ ਨਿੱਕੇ ਧੀ ਦੇ?
ਹਾਂ, ਮਤਲਬ ਹੈ ਤੇ ਟਵਿਨ ਸੀਗਾ, ਉਹਦਾ ਨਿੱਕਾ ਮੈਨੂੰ ਕਹਿ ਦਿੰਦੇ ਆ।
ਆਹ ਨਹੀਂ, ਮੈਨੂੰ ਪਹਿਲਾਂ ਆ ਵੀ ਰੇ ਕੋ ਵੀ ਰੇ।
ਹਾਏ,
ਇਹ ਉਹ ਪਤਾ ਨਹੀਂ ਉਹ ਸ਼ਕਲ ਰਲਦੀ ਮਿਲਦੀ, ਕੀ ਪਤਾ ਘਰਦਿਆਂ ਨੂੰ ਭੁਲੇਖਾ ਨਾ ਲੱਗ ਗਿਆ ਹੋਵੇ।
ਆ ਗਿਆ ਬਹੁਤਾ ਸੱਚ ਬੋਲ ਦਿੰਦਾ
ਆਪਣੇ ਆਪ ਨੂੰ।
ਇਹ ਮੇਰਾ ਹੀ ਸੱਚ ਬੋਲ ਦਿੰਦਾ।
ਹਨਾ।
ਜੁੜਵਾ ਬੱਚਿਆਂ ਦਾ ਇਹੋ ਹੀ ਆ। ਮੈਂ ਜਿੱਦਾਂ ਜੁੜਵਾ ਸੀ ਤੇ ਮੈਨੂੰ ਕਹਿੰਦੇ ਸੀ ਵੀ ਜਾਂ ਤੇਰੀ ਭੈਣ ਬਚਣੀ ਆ। ਇਹ ਹੁਣ ਫੋਨ ਵੇਖੋ, ਕਹਿੰਦੇ ਜਾਂ ਤੇਰੀ ਭੈਣ ਬਚਣੀ ਜਾਂ ਮੰਮੀ ਬਚਣੀ ਜਾਂ ਤੂੰ ਬਚਣਾ ਵਾ।
ਅੱਛਾ ਜੀ। ਹੂੰ।
ਤੇ ਮੈਂ ਜ਼ੋਰ ਜ਼ੋਰ ਪਾ ਕੇ ਤੇ ਮੈਂ ਤੇ ਮੰਮੀ ਬਚ ਗਏ। ਥੋੜਾ ਸਲਾਹ ਕਰ ਲਈ, ਰਹਿ ਕਰ ਲਈ।
ਸਲਾਹ ਕਰ ਲਈ ਚਲੋ।
ਉਹ ਵਿਚਾਰੀ ਫਿਰ
ਹੋਰ।
ਸਵਰਗਵਾਸ।
ਕਿੰਨੇ ਚਿਰ ਜਿੰਦੀ ਰਹੀ ਮੰਮੀ ਉਹ?
ਰਹੀ ਕਈ ਦਿਨ।
ਕਈ ਨਹੀਂ ਨਹੀਂ,
ਦਿਨ ਮੈਂ ਦੋ ਤਿੰਨ ਘੰਟੇ
ਕਈ ਦਿਨ
ਤੇਈ ਚੌਵੀ ਦਿਨ ਰਹੀ
ਦਿਨ ਕੱਢੇ ਆ।
ਕਈ ਦਿਨ
ਤੁਹਾਡੀ ਸਿਸਟਰ ਹੋਈ ਸੀ ਤੁਸੀਂ, ਮਤਲਬ
ਮੇਰੀ ਸਿਸਟਰ।
ਪਿਆਰ ਪਾ ਕੇ ਵਿਚਾਰੀ।
ਟਵਿਨ ਸੀ।
ਹਾਂ, ਪਰ ਚਲੋ ਜੋ ਰੱਬ ਨੂੰ
ਕਿਆ ਲੱਭਾ?
ਤੇ ਬਾਕੀ
ਸਾਨੂੰ ਸਾਨੂੰ ਹੁਣ ਆ ਧੀ ਦੇ ਦਿੱਤੀ ਸਾਨੂੰ ਰੱਬ ਨੇ।
ਚਲੋ ਵਧੀਆ।
ਬਾਕੀ ਪੂਰਾ ਇੰਜੋਏ ਕਰਦੇ ਆ ਆਪਾਂ, ਮਜ਼ਾ ਆਇਆ ਵੀ ਸੱਚੀ ਤੁਹਾਡੇ
ਦੁੱਧ ਪੀਣਾ? ਦੁੱਧ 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 ਪੀ ਲਾ ਦੁੱਧ।
Thank you ਯਾਰ, ਬਹੁਤ ਧੰਨਵਾਦ।
ਪੀਣਾ ਦੁੱਧ?
ਬਾਕੀ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਦਾ ਨਾ,
ਵਲੋਗ ਵੇਖਿਆ ਕਰੋ ਜੀ ਵੀਰ ਉਹਨਾਂ ਦਾ ਤੁਸੀਂ ਜ਼ਰੂਰ। ਦਸ ਮਿੰਟ ਤੁਹਾਡੀ ਜ਼ਿੰਦਗੀ ਦੇ ਲੈਣੇ ਆ। ਉਹਨਾਂ ਦਾ ਇਹ ਆ ਵੀ ਕਿਸੇ ਦਾ ਇੱਕ ਹਿਸਾਬ ਦੀ ਇਹ ਵੀ ਸੇਵਾ ਹੀ ਆ, ਇਹਨਾਂ ਨੂੰ ਵੇਖ ਲੈਣਾ ਵੀ ਸੇਵਾ ਵਾ। ਤੇ ਇਹਨਾਂ ਦੇ ਜ਼ਰੂਰ ਵੀਡੀਓ ਵੇਖਿਆ ਕਰੋ, ਸਾਡੀ ਕੋਈ ਗੱਲ ਨਹੀਂ, ਇਹਨਾਂ ਦੀ ਜ਼ਰੂਰ ਵੇਖੋ। ਤੇ ਇਹੋ ਹੀ ਆ ਬੇਨਤੀ।
ਨਹੀਂ ਨਹੀਂ, ਬਾਕੀ ਇਹ ਆ ਸਿੱਧੀ ਗੱਲ ਆਪਾਂ ਕਰਦੇ ਆ, ਠੀਕ ਆ?
ਆ ਨਿਆਣੇ ਨਹੀਂ ਸਾਡਾ।
ਸਾਨੂੰ ਆਉਣਗੇ ਪੈਸੇ, ਸਾਡਾ ਖਰਚਾ ਨਿਕਲੂਗਾ, ਫਿਜ਼ੀਓਥੈਰੇਪੀ ਦਾ ਖਰਚਾ ਨਿਕਲੂਗਾ।
ਹਾਂਜੀ, ਇਹਨਾਂ ਕਿਉਂਕਿ ਕਿਉਂਕਿ ਅੰਕਲ ਹੁਣੇ ਵੀ ਹੁਣ ਕੰਮ ਕਰਦੇ ਆ, ਪਰ ਇਹਨਾਂ ਦੇ ਲਾਗੇ ਵੀ ਰਹਿਣਾ ਹੁੰਦਾ ਵਾ ਹਨਾ, ਤੇ ਇਹਨਾਂ ਕੋ ਨਹੀਂ ਹੁਣ ਹੁੰਦਾ ਕੁਦਰਤੀ ਦਾ।
ਕਿਉਂਕਿ ਇਹ ਵੀਰ ਵੀ ਨਹੀਂ ਕਰ ਸਕਦੇ ਨਾ।
ਪਾਪਾ ਜਿੱਡੇ ਤੇ ਆਪਾਂ ਹੋ ਗਏ, ਪਾਪਾ ਨੂੰ ਹੈਂਡਲ ਕਰਨਾ ਪੈਂਦਾ ਸਾਨੂੰ। ਬਾਕੀ ਤੁਸੀਂ ਜੇ ਨਹੀਂ ਕੁਝ ਕਰ ਸਕਦੇ, ਸਾ- ਤੁਸੀਂ ਇਹੀ ਕਰ ਦੋ ਵੀ ਸਾਡੀ ਵੀਡੀਓ ਵੇਖ ਲਿਆ ਕਰੋ।
ਹਾਂ, ਵੀਡੀਓ ਵੇਖ ਲਿਆ ਕਰੋ, ਇੰਨਾ ਬਹੁਤ ਹੈ ਯਾਰ।
ਬਾਕੀ ਜੇ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਕਰ ਦਿਓ, ਲਾਈਕ ਕਰ ਦਿਓ ਤੇ ਸਬਸਕ੍ਰਾਈਬ।
ਲਾਈਕ ਵੀ ਕਰੋ ਯਾਰ, ਸਾਨੂੰ ਹੌਸਲਾ ਮਿਲੂਗਾ ਕਿ ਸਾਨੂੰ ਵੀਰ ਭਰਾ ਕੋਈ ਨਹੀਂ ਹਲੇ ਹੈਗੇ ਆ, ਜ਼ਮੀਰ ਵਾਲੇ ਬੰਦੇ ਵੀ ਹੈਗੇ ਆ, ਦੁਨੀਆ ਦੇ ਭਲੇ ਲੋਕ ਵੀ ਹੈਗੇ ਆ, ਇਹ ਲਾਈਕਾਂ ਤੋਂ ਪਤਾ ਲੱਗ ਜਾਂਦਾ ਵਾ। ਤੇ ਤੁਸੀਂ ਕਰਦੇ ਹੋ, ਤੁਹਾਡਾ ਬਹੁਤ ਧੰਨਵਾਦ।
ਚਲੋ ਹੋ ਗਈ ਹੋ ਗਈ।
ਚੱਲ ਹੋ ਗਿਆ।
ਕੈਮਰਾ ਔਨ ਜੇ, ਬੋਲੋ ਕੁਛ।
ਥੋੜਾ ਬੁੱਢਾ ਬਾਕੀ ਸੱਚੀ ਹੈ, ਤੁਹਾਨੂੰ ਮਿਲ ਕੇ ਸੱਚੀ ਬਹੁਤ ਵਧੀਆ ਲੱਗਾ। ਫੇਰ ਆਏ ਹੁਣ ਤੁਸੀਂ ਆਏ ਭਾਈ ਤੁਹਾਡੀ।
ਹਾਂ ਹਾਂ, ਹੁਣ ਆਵਾਂਗੇ।
ਉਹ ਕਰਨ ਬਿਠਾ ਦੇ ਨਾ।
ਹਾਂ ਹਾਂ, ਕੋਈ।